ਹਾਂਜੀ ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ ਜੀ। ਅੱਜ ਕਿਸਾਨ ਦੋਸਤੋ ਬਾਰਿਸ਼ ਵਿਖਾਉਣੀ ਤੁਹਾਨੂੰ ਪੈ ਰਹੀ ਹੈ। ਤਰੀਕ ਹੈਗੀ ਅੱਜ 30 ਅਗਸਤ 2025। ਕਿੱਥੇ ਕਿੱਥੇ ਮੀਂਹ ਪੈ ਰਿਹਾ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਪਿੱਛੇ ਵੀ ਲਗਾਤਾਰ 2 ਦਿਨ ਬਾਰਿਸ਼ ਹੋਈ ਆ, 3 ਦਿਨ ਲਗਾਤਾਰ, 2 ਤੋਂ 3 ਦਿਨ। ਪਹਿਲਾਂ ਹੀ ਪਾਣੀ ਝੋਨਿਆਂ ਦੇ ਵਿੱਚ ਬਹੁਤ ਖੜ੍ਹਾ, ਤਕਰੀਬਨ ਹੀ ਹਰ ਫੁੱਟ ਫੁੱਟ ਪਾਣੀ ਹਰੇਕ ਏਰੀਏ ਦੇ ਵਿੱਚ ਹੈਗਾ। ਪਤਾ ਨਹੀਂ ਕੀ ਮੌਜ ਹੈ ਐਤਕੀਂ ਉਸ ਪਰਮਾਤਮਾ ਦੀ। ਅੱਧਾ ਪੰਜਾਬ ਹੜ੍ਹਾਂ ਨੇ ਡੁਬੋਤਾ। ਹੁਣ ਬਾਰਿਸ਼ ਫੇਰ ਸ਼ੁਰੂ ਹੋ ਗਈ ਹੈ। ਝੋਨੇ ਵੀ ਇਸ ਵਕਤ ਕੁਛ ਨਿੱਸਰ ਰਹੇ ਆ, ਕੁਛ ਨਿੱਸਰ ਚੁੱਕੇ ਆ, ਕੁਛ ਗੋਭ ਦੇ ਵਿੱਚ ਆ। ਉਹ ਵੀ ਇੱਕ ਨੁਕਸਾਨ ਹੀ ਆ ਕਿਸਾਨ ਵੀਰੋ, ਜਿਹੜਾ ਗੋਭ ਦੇ ਵਿੱਚੋਂ ਮਾੜਾ ਮੋਟਾ ਬਾਹਰ ਨਿਕਲਦਾ, ਉਹ ਪਾਣੀ ਪੈ ਜਾਂਦਾ, ਉਹਦੇ ਨਾਲ ਮੰਜਰ ਵੀ ਦਾਗੀ ਹੋ ਜਾਂਦੀ ਹੈ। ਹੁਣ ਪਤਾ ਨਹੀਂ ਵੀ ਕੀ ਰੰਗ ਆ ਰੱਬ ਦੇ। ਬਾਰਿਸ਼ ਨੂੰ ਘੰਟਾ ਹੋ ਗਿਆ ਸ਼ੁਰੂ ਹੋਈ ਨੂੰ, ਕਦੇ ਮਾੜੀ ਜਿਹੀ ਸਲੋ ਹੋ ਜਾਂਦੀ ਆ, ਕਦੇ ਤੇਜ਼ ਹੋ ਜਾਂਦੀ ਆ। ਬਾਕੀ ਕੁਦਰਤ ਦਾ ਖੇਲ ਆ ਕਿਸਾਨ ਵੀਰੋ, ਕੀ ਕਰਦਾ, ਕੀ ਉਹਨੂੰ ਚੰਗਾ ਲੱਗਦਾ, ਇਹ ਉਹ ਪਰਮਾਤਮਾ ਹੀ ਜਾਣਦਾ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੇ ਕਿੱਥੇ ਮੀਂਹ ਪੈ ਰਿਹਾ। ਸਾਡਾ ਜ਼ਿਲ੍ਹਾ ਫਰੀਦਕੋਟ ਆ, ਇੱਥੇ ਤਕਰੀਬਨ ਘੰਟੇ ਦੇ ਲਗਭਗ ਹੋ ਗਿਆ ਬਾਰਿਸ਼ ਸ਼ੁਰੂ ਹੋਈ ਨੂੰ। ਬਾਕੀ ਦੇਖੋ ਹੁਣ ਅੱਗੇ ਮੌਸਮ ਵਿਭਾਗ ਵਾਲੇ ਵੀ ਇੱਕ ਹਫ਼ਤਾ ਹੀ ਦੱਸਦੇ ਇਸ ਤਰ੍ਹਾਂ ਖਰਾਬ ਰਹਿਣ ਦਾ, ਮੌਸਮ ਖਰਾਬ ਰਹਿਣ ਦਾ। ਬਾਕੀ ਉਹ ਪਰਮਾਤਮਾ ਦੇ ਹੱਥ ਆ ਵੀਰੋ। ਬਾਕੀ ਕੁੱਲ ਮਿਲਾ ਕੇ ਵੇਖਿਆ ਜਾਵੇ ਤੇ ਫਸਲਾਂ ਦਾ ਹੁਣ ਨੁਕਸਾਨ ਆ, ਕਿਉਂਕਿ ਫਸਲਾਂ ਤਕਰੀਬਨ ਹੀ ਨਿਸਾਰੇ ਤੇ ਆ। ਗੋਭ ਕੋਈ ਭਰ ਚੁੱਕੀ ਆ, ਕੋਈ ਗੋਭ ਚੋਂ ਬਾਹਰ ਨਿਕਲਦਾ ਪਿਆ। ਜਦੋਂ ਗੋਭ ਦੇ ਵਿੱਚ ਪਾਣੀ ਪੈ ਜਾਂਦਾ ਕਿਸਾਨ ਵੀਰੋ, ਉਦੋਂ ਦਾਣੇ ਦਾਗੀ ਹੁੰਦਾ, ਜਿਹੜਾ ਖਤਰਾ ਉਹ ਜ਼ਿਆਦਾ ਵੱਧ ਜਾਂਦਾ। ਬਾਕੀ ਉੱਥੇ ਹੁਣ ਸਪਰੇਅ ਵੀ ਕੋਈ ਨਹੀਂ ਕੰਮ ਕਰਦੀ। ਕਈ ਕਿਸਾਨ ਵੀਰਾਂ ਨੇ ਸਪਰੇਅ ਕੀਤੀ ਆ ਕੱਲ੍ਹ, ਕੱਲ੍ਹ ਵੀ ਉੱਤੋਂ ਬਾਰਿਸ਼ ਪੈ ਗਈ। ਅੱਜ ਵੀ ਕਈ ਕਿਸਾਨ ਵੀਰ ਲੱਗੇ ਸੀ ਬਾਰਿਸ਼ ਕਰਨ, ਸਪਰੇਅ ਕਰਨ, ਤੇ ਮੀਂਹ ਪੈ ਗਿਆ। ਪਰ ਇਹੋ ਜਿਹੀ ਸਪਰੇਅ ਵੀ ਕੋਈ ਅਸਰ ਨਹੀਂ ਕਰਦੀ ਵੀਰੋ। ਇਹ ਤਾਂ ਹੁਣ ਮੌਸਮ ਵੇਖ ਕੇ ਹੀ ਆਪਾਂ ਕੋਈ ਸਪਰੇਅ ਕਰ ਸਕਦੇ ਹਾਂ। ਠੀਕ ਆ ਕਿਸਾਨ ਵੀਰੋ, ਕਮੈਂਟਾਂ 'ਚ ਦੱਸਿਓ ਜ਼ਰੂਰ ਕਿੱਥੇ ਕਿੱਥੇ ਮੀਂਹ ਪੈ ਰਿਹਾ। ਵੀਡੀਓ ਚੰਗੀ ਲੱਗੀ, ਸ਼ੇਅਰ ਤੇ ਲਾਈਕ ਕਰ ਦਿਓ, ਚੈਨਲ ਕਰ ਲਿਓ ਸਬਸਕ੍ਰਾਈਬ, ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਜੋ ਵੀ ਵੀਡੀਓ ਆਪਾਂ ਬਣਾਈਏ ਉਹ ਕਿਸਾਨ ਵੀਰੋ ਤੁਹਾਡੇ ਤੱਕ ਪਹੁੰਚਦੀ ਰਹੇ।